ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਬਹੁਤ ਹੈਰਾਨ ਕਰਨ ਵਾਲੀ, ਕਿਉਂਕਿ ਇੱਕ ਪਰਿਵਾਰ ਦੇ ਘਰ ਤੋਂ ਬਾਹਰ ਇੱਕ ਵਾਰ ਫਿਰ ਤੋਂ ਚੋਰਾਂ ਨੇ ਦਸਤਕ ਦਿੱਤੀ ਹੈ। Alto ਕਾਰ ਵਿੱਚ ਚੋਰ ਆਉਂਦੇ ਹਨ ਅਤੇ ਘਰ ਦੇ ਬਾਹਰ ਖੜੀ ਗੱਡੀ ਚੁਰਾ ਕੇ ਉੱਥੋਂ ਲੈ ਜਾਂਦੇ ਹਨ, ਚੋਰੀ ਕਰਕੇ ਲੈ ਜਾਂਦੇ ਹਨ। ਦੱਸਦੀ ਹੈ ਕਿ ਪਰਿਵਾਰ ਨੇ ਆਪਣੇ ਪੁੱਤਰ ਨੂੰ ਦਿੱਲੀ ਚੜ੍ਹਾਉਣ ਜਾਣਾ ਸੀਗਾ, ਤਾਂ 3:30 ਵਜੇ ਦੇ ਕਰੀਬ ਜਦ ਪਰਿਵਾਰ ਘਰ ਦੇ ਬਾਹਰ ਆ ਕੇ ਦੇਖਦਾ ਹੈ ਤਾਂ ਦੇਖਦਾ ਕਿ ਉਹਨਾਂ ਦੀ ਗੱਡੀ ਨਹੀਂ ਖੜੀ ਔਰ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਪਰਿਵਾਰ ਵੱਲੋਂ ਗੱਡੀ ਇੱਧਰ ਉੱਧਰ ਲੱਭੀ ਜਾਂਦੀ ਆ, ਲਾਗਲੇ ਪਿੰਡਾਂ ਵਿੱਚ ਵੀ ਜਾਇਆ ਜਾਂਦਾ, ਲੇਕਿਨ ਗੱਡੀ ਦੀ ਕੋਈ ਉੱਗ ਸੁੱਗ ਨਹੀਂ ਮਿਲਦੀ ਤੇ 8 ਵਜੇ ਮਜਬੂਰੀ 'ਚ ਉਹਨਾਂ ਨੂੰ ਦਿੱਲੀ ਵੱਲ ਨੂੰ ਰਵਾਨਾ ਹੋਣਾ ਪੈਂਦਾ। ਹਾਲਾਂਕਿ ਸਾਡੀ ਟੀਮ ਨੂੰ ਸਵੇਰ 6 ਵਜੇ ਤੋਂ ਕਾਲਾਂ ਕਰ ਰਹੇ ਸਨ, ਤਾਂ ਉਸ ਤੋਂ ਬਾਅਦ ਸਾਡੇ ਜਿਹੜੇ ਸਹਿਯੋਗੀ ਉਹ ਵੀ ਉੱਥੇ ਪਹੁੰਚੇ ਤੇ ਜਿਹੜੇ ਮੌਜੂਦਾ ਲੋਕ, ਸਥਾਨਕ ਲੋਕ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਆਲੇ ਦੁਆਲੇ ਦੇ CCTV ਕੈਮਰੇ ਖੰਗਾਲੇ ਗਏ ਆ, ਲੇਕਿਨ ਚੋਰ ਇੰਨੇ ਸ਼ਾਤਰ ਸਨ ਕਿ ਉਹਨਾਂ ਨੇ ਆਪਣੀ ਗੱਡੀ ਦੀ ਹਾਈ ਬੀਮ ਬੰਦ ਨਹੀਂ ਕੀਤੀ ਤੇ CCTV ਕੈਮਰੇ ਜਿਹੜੇ ਆ ਉਹ ਨੰਬਰ ਪਲੇਟਾਂ ਕੈਪਚਰ ਨਹੀਂ ਕਰ ਸਕੇ। ਚੋਰਾਂ ਨੇ ਜਿਹੜੀ ਆ ਆਪਣੀ Alto ਗੱਡੀ ਦੀ ਹਾਈ ਬੀਮ ਬੰਦ ਨਹੀਂ ਕੀਤੀ, ਜਿਹੜੀ ਦੂਜੀ ਗੱਡੀ ਸਟਾਰਟ ਕੀਤੀ ਸੀਗੀ ਚੋਰੀ ਕਰਕੇ ਲੈ ਗਏ, ਉਹਦੇ ਵੀ ਹਾਈ ਬੀਮ ਚਲਾ ਕੇ ਰੱਖੀ ਤਾਂ ਜੋ ਨੰਬਰ ਪਲੇਟ ਜਿਹੜੇ ਆ ਉਹ ਕੈਮਰੇ ਕੈਪਚਰ ਨਾ ਕਰ ਸਕਣ, ਕੈਮਰੇ ਵਿੱਚ ਨਾ ਆਉਣ। ਮੌਜੂਦਾ ਲੋਕਾਂ ਨੇ ਇਹ ਵੀ ਗੱਲ ਆਖੀ ਹੈ ਕਿ ਘਟਨਾ ਵਾਲੀ ਸਥਾਨ ਦੇ ਨੇੜੇ ਕੁਝ ਦਿਨ ਪਹਿਲਾਂ ਇੱਥੋਂ ਮੱਝ ਚੋਰੀ ਹੋਈ ਸੀ, ਜਿਹਦੀ ਹਾਲੇ ਤੱਕ ਕੋਈ ਉੱਗ ਸੁੱਗ ਨਹੀਂ ਆ। ਤਾਂ ਕੁੱਲ ਮਿਲਾ ਕੇ ਲੋਕ ਜਿਹੜੇ ਚੋਰਾਂ ਤੋਂ ਪਰੇਸ਼ਾਨ ਹੈ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਇਹੀ ਅਪੀਲ ਕੀਤੀ ਹੈ ਕਿ ਹਰ ਰੋਜ਼ ਚੋਰੀਆਂ ਜਿਹੜੀਆਂ ਵੱਧਦੀਆਂ ਜਾ ਰਹੀਆਂ, ਦਿਨੋਂ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ, ਇਹਨਾਂ ਦੇ ਨਕੇਲ ਪੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਚੋਰਾਂ ਨੇ ਆਮ ਲੋਕਾਂ ਦਾ ਜੀਣਾ ਹਰਾਮ ਕੀਤਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਭਾਜੀ, ਜਿਹੜੇ ਤੁਹਾਡੇ ਗੁਆਂਢੀ ਹੈਗੇ ਜਿਨ੍ਹਾਂ ਦੀ ਗੱਡੀ ਚੋਰੀ ਹੋਈ ਆ, ਇਹ ਕਿੱਥੇ ਗਏ ਹੋਏ ਨੇ?
ਹਾਂਜੀ, ਇਹ ਭਾਜੀ ਗਏ ਦਿੱਲੀ, ਅੱਜ ਇਹਨਾਂ ਨੇ ਮੁੰਡੇ ਨੂੰ ਚੜਾਉਣ ਜਾਣਾ ਸੀ ਦਿੱਲੀ।
ਅੱਛਾ।
ਤੇ ਉਹ ਤਾਂ ਵਿਚਾਰੇ ਸਵੇਰ ਦੇ ਕੱਲ੍ਹ ਦੇ ਪਰੇਸ਼ਾਨ ਸੀ, ਮੱਥਾ ਮੁੱਥਾ ਟੇਕਦੇ ਫਿਰਦੇ ਥੱਕੇ ਹੋਏ ਸੀ, ਰਾਤੀ ਸੌਂ ਗਏ ਤੇ ਨੀਂਦ ਆ ਜਾਂਦੀ ਬੰਦੇ ਨੂੰ ਨਾ ਜੀ।
ਹੂੰ।
ਇਹ ਰਾਤੀ 2:30 ਵਜੇ ਜਿੱਦਾਂ ਇਹ ਇਹਨਾਂ ਦੀ ਗੱਡੀ ਚੋਰੀ ਹੋਈ ਆ। ਇਹਨਾਂ ਨੂੰ ਲੱਗਾ ਪਤਾ 3:30 ਵਜੇ, ਜਦ ਗੱਡੀ ਇਹ ਇੱਧਰ ਲਾਉਣ ਨੂੰ ਉੱਠਦੇ ਹੁੰਦੇ ਬਾਹਰ ਗਲੀ ਚੋਂ, ਉਦੋਂ ਪਤਾ ਲੱਗਾ ਇਹਨਾਂ ਨੂੰ ਵੀ ਗੱਡੀ ਹੈ ਨਹੀਂ ਗੀ।
ਅੱਛਾ। ਇਹ ਰੋਜ਼ੇ ਬਾਹਰ ਹੀ ਲਾਉਂਦੇ ਆ ਗੱਡੀ?
ਗੱਡੀਆਂ ਹਾਂਜੀ ਨਹੀਂ ਅੱਗੇ ਤਾਂ ਗਲੀ 'ਚ ਖੜ੍ਹ ਜਾਂਦੀ, ਨਾਲ ਗਲੀ ਆ, ਗਲੀ ਦੇ ਅੰਦਰ ਦੋਏ ਖੜ੍ਹ ਅੱਗੇ ਅੱਗੇ ਪਿੱਛੇ ਖੜ੍ਹੀਆਂ ਕਰ ਦਿੰਦੇ ਆ।
ਅੱਛਾ।
ਤੇ ਉਹ ਪ੍ਰਾਹੁਣੇ ਆਉਣੇ ਸੀ ਗੁਆਂਢੀਆਂ ਦੇ, ਤਾਂ ਕਰਕੇ ਉਹਨਾਂ ਨੇ ਆਪਣੇ ਗੇਟਾਂ ਮੂਹਰੇ ਲਾਈਆਂ ਸੀ ਰਾਤ ਦੀਆਂ ਗੱਡੀਆਂ।
ਤੇ ਹੁਣ ਆਪ ਕਿੱਥੇ ਗਏ ਆ?
ਆਪ ਇਹ ਭਾਜੀ ਦਿੱਲੀ ਗਏ ਆ ਮੁੰਡੇ ਨੂੰ ਚੜਾਉਣ ਆਪਣੇ ਨੂੰ। ਮੁੰਡੇ ਦਾ ਬਾਹਰ ਜਾਣਾ ਸੀ ਮੁੰਡੇ ਨੇ ਅੱਜ।
ਤੇ ਇਹਨਾਂ ਨੂੰ ਮਤਲਬ ਇਹ ਗਏ ਕਦੋਂ ਹੈਗੇ ਦਿੱਲੀ?
ਇਹ ਅੱਜ ਗਏ 8, 8:30 ਵਜੇ ਗਏ ਆ, ਅੱਜੇ ਗਏ ਅੱਜੇ।
ਅੱਛਾ, ਮਤਲਬ ਅੱਜੇ ਗਏ ਆ, ਤਾਂ ਫਿਰ ਇਹਨੇ ਜਦੋਂ ਗੱਡੀ ਦੇਖੀ।
ਹਾਂਜੀ ਹਾਂਜੀ, ਤੜਕੇ ਫਿਰ ਉੱਠ ਕੇ ਗੱਡੀਆਂ ਲਾਉਂਦੇ ਹੁੰਦੇ ਨੇ ਸਾਈਡ ਤੇ, ਗੇਟ ਦੇ ਮੂਹਰੇ ਕੱਢਦੇ ਹੁੰਦੇ ਆ, ਉਦੋਂ ਪਤਾ ਲੱਗਾ ਉਹਨਾਂ ਨੂੰ ਵੀ ਗੱਡੀ ਹੈ ਨਹੀਂ ਗੀ।
ਅੱਛਾ, ਸਾਈਡ 'ਤੇ ਲਾਉਂਦੇ ਆ। ਅੱਛਾ, ਫਿਰ ਇਹ ਜਦੋਂ ਇੱਥੋਂ ਫਿਰ ਚਲੇ ਗਏ ਦਿੱਲੀ ਨੂੰ, ਫਿਰ ਚਲੇ ਗਏ, ਕੋਈ ਰਿਪੋਰਟ ਹੀ ਨਹੀਂ ਕੀਤੀ ਹੋਏਗੀ?
ਫਿਰ ਰਿਪੋਰਟ ਕਰਾ ਕੇ ਇਹ ਔੜ ਚੌਂਕੀ ਸਾਰਾ ਲੱਭਣ ਵੀ ਗਏ ਗੱਡੀ, ਔੜ ਉੱਪਰੇ ਤੱਕ ਗਏ, ਫਲੋਰ ਤੱਕ, ਕੈਮਰੇ ਕੋਲ ਕਿਤੇ ਨਜ਼ਰ ਨਹੀਂ ਆਈ।
ਅੱਛਾ।
ਫਿਰ ਰਿਪੋਰਟ ਕਰਾ ਕੇ ਫਿਰ ਚਲੇ ਗਏ ਦਿੱਲੀ।
ਅੱਛਾ, ਤੁਹਾਡੇ ਕੋਲ ਮੇਰੇ ਖਿਆਲ ਤੁਹਾਡੇ ਤਾਂ ਕੈਮਰਾ ਵੀ ਲੱਗਾ ਹੋਇਆ ਨਾ?
ਹਾਂਜੀ ਹਾਂਜੀ, ਸਾਡੇ ਕੈਮਰੇ 'ਚ ਆਈ ਆ ਜੀ।
ਅੱਛਾ, ਕੈਮਰੇ ਵਿੱਚ ਸੀਸੀ ਫੁਟੇਜ ਆਏ ਆ ਕੈਮਰੇ।
ਹਾਂਜੀ, ਸੀਸੀ ਫੋਟੋ ਉਹਦੀ ਆਈ ਆ, ਕੈਮਰੇ 'ਚ ਆਈ ਆ ਗੱਡੀ ਜਾਂਦੀ।
ਇਹਨਾਂ ਦਾ ਨਾਂ ਕੀ ਜਿਨ੍ਹਾਂ ਦੀ ਗੱਡੀ ਚੋਰੀ ਹੋਈ?
ਇਹਨਾਂ ਦਾ ਪੱਕਾ ਨਾਂ ਤਾਂ ਗੁਰਜੀਤਪਾਲ ਵਾ, ਉੱਦਾਂ ਕੱਚਾ ਨਾਂ ਸੋਨੂੰ ਆ।
ਅੱਛਾ, ਸੋਨੂੰ ਹੈਗਾ।
ਹਾਂਜੀ, ਇਹ ਸੋਨੂੰ ਚਲਾਉਂਦਾ ਸੀ, ਹਾਂਜੀ, ਉਹਦਾ ਬੇਟਾ ਤੇ ਇਹ ਦੋਵੇਂ ਚਲਾਉਂਦੇ ਸੀ।
ਇਹ ਸੋਨੂੰ ਚਲਾਉਂਦਾ ਸੀ ਗੱਡੀ? ਇਹ ਦੋਏ ਚਲਾਉਂਦੇ ਸੀਗੇ ਗੱਡੀ।
ਹਾਂਜੀ, ਤੇ ਬੇਟੇ ਦਾ ਕੰਮ ਬਾਹਰ ਦਾ ਬਣ ਗਿਆ, ਫਿਰ ਬੇਟਾ ਬਾਹਰ ਨਾ ਜਾਣਾ ਸੀ ਬੇਟੇ ਨੇ, ਤੇ ਉਹ ਬਾਹਰ ਚਲਾ ਗਿਆ ਬਾਅਦ 'ਚ।
ਅੱਛਾ, ਤੇ ਬਾਅਦ ਵਿੱਚ ਆ ਗੱਲਬਾਤ।
ਹਾਂਜੀ,
ਇਹ ਇੱਥੇ ਕੋਈ ਪਹਿਲਾਂ ਵੀ ਇਹੋ ਜਿਹੀਆਂ ਗੱਲਬਾਤਾਂ ਹੁੰਦੀਆਂ ਆ ਕੋਈ?
ਪਹਿਲਾਂ ਹੋਰ ਮਹੀਨਾ ਕੁ ਪਹਿਲਾਂ ਸਾਡੇ ਨਾਲ ਹੀ ਗੁਆਂਢੀਆਂ ਦੇ ਛੰਨ ਜੇ ਪਾਈ ਵਿਚਾਰੇ ਨੇ, ਗਰੀਬ ਨੇ ਕਿਸੇ ਨੇ, ਉਹਦੀ ਮੱਝ ਚੋਰੀ ਹੋ ਗਈ ਜੀ।
ਅੱਛਾ।
ਨਾਲ ਸੂਈਓ ਮੱਝ ਸੀ, ਨਾਲ ਕੱਟੀ ਸੀ ਉਹਦੇ, ਉਹਦੀ ਚੋਰੀ ਹੋ ਗਈ ਵਿਚਾਰੇ ਦੀ, ਉਹ ਮੱਝ ਨਹੀਂ ਲੱਭੀ ਉਹਦੀ ਅੱਜ ਤੱਕ।
ਹਾਂ।
ਠੀਕ ਆ, ਬਾਕੀ ਸੀਸੀ ਫੁਟੇਜ 'ਚ ਆਈ ਹੈ।
ਉਸ ਤੋਂ ਬਾਅਦ ਮਹੀਨੇ ਕੁ ਬਾਅਦ ਆਹ ਕਾਂਡ ਹੋ ਗਿਆ ਜੀ। ਸੀਸੀ ਫੋਟੋ ਹੈਗੀ ਆ ਸਾਡੇ ਕੋਲ।
ਠੀਕ ਆ, ਇਹ ਤਾਂ ਫਿਰ ਬਾਕੀਆਂ ਨੂੰ ਵੀ ਜਿੱਦਾਂ ਅਸੀਂ ਤੁਸੀਂ ਰਹਿੰਦੇ ਹੈਗੇ ਆ, ਇਹ ਖਤਰਾ ਹੀ ਆ ਜਦ ਐਡੀ ਬੜੀ ਗੱਡੀ ਲਿਜਾ ਸਕਦੇ ਆ।
ਖਤਰਾ ਜੀ, ਖਤਰਾ ਜੀ। ਗੱਡੀ ਘਰ ਦੇ ਮੋਹਰਿਓਂ ਰੋਡ ਦੇ ਉੱਪਰੋਂ ਲੈ ਗਏ ਗੱਡੀ ਜੀ, ਐਡੀ ਬੜੀ ਲੈ ਗਏ ਜੀ, ਸਭ ਮੱਝ ਲੈ ਗਏ, ਮਹੀਨੇ ਬਾਅਦ ਆਹ ਲੈ ਗਏ ਕੁਛ।
ਮੱਝ ਘਰੋਂ ਖੋਲ ਕੇ ਲੈ ਗਏ, ਇਸ ਤੋਂ ਵੱਡਾ ਖਤਰਾ।
ਕੋਈ ਪ੍ਰਸ਼ਾਸਨ ਦਾ ਕੁਛ ਨਹੀਂ ਇੱਥੇ ਹੈਗਾ ਜੀ।
ਮੇਰਾ ਨਾਮ ਬੀਨੂ।
ਅੱਛਾ, ਕੀ ਕਹਿੰਦੇ ਆ ਤੁਸੀਂ? ਇਹ
ਮੇਰੇ ਘਰ ਦੇ ਮੂਹਰੇ ਸਾਡੇ ਕੈਮਰੇ ਦੇ ਵਿੱਚ 4-5 ਮਿੰਟ ਗੱਡੀ ਖੜੀ ਆਈ ਆ, ਵਾਈਟ ਕਲਰ ਦੀ ਗੱਡੀ ਆ।
ਅੱਛਾ ਅੱਛਾ, ਹਾਂ।
ਹਾਈ ਬੀਮ ਉਹਨਾਂ ਨੇ ਮਾਰੇ ਉਹ ਸੀਗੇ ਕੈਮਰੇ ਦੇ ਵਿੱਚ, ਉਹਦੇ ਨੰਬਰ ਪਲੇਟ ਨਹੀਂ ਆਉਂਦੀ।
ਤੁਹਾਡਾ ਕੀ ਨਾਂ ਆ?
ਮੇਰਾ ਨਾਮ ਵੀਰਦੀਪ ਸਿੰਘ ਬੀਨੂ।
ਅੱਛਾ ਅੱਛਾ, ਤੁਹਾਡੇ ਮਤਲਬ ਕੈਮਰਾ ਜਿਹੜਾ ਉਹ ਲੱਗਾ ਆ,
ਸਾਡੇ ਲੱਗਾ ਹੈ ਕੈਮਰਾ ਸਾਡੇ ਘਰ ਦੇ ਮੂਹਰੇ, ਕਾਰ ਆ ਤੇ ਕੈਮਰੇ 'ਚ ਖੜੀ ਹੋਈ ਆ।
ਖੜੀ ਹੋ। ਨਹੀਂ, ਉਹ ਕਾਰ 'ਚ ਆਏ ਸੀ?
ਕਾਰ 'ਚ ਆਏ, ਕਾਰ
ਕਾਰ 'ਚ ਸੀਗੇ, ਵਾਈਟ ਕਲਰ ਦੀ ਕਾਰ ਆ।
ਅੱਛਾ, ਵਾਈਟ ਕਲਰ ਦੀ ਕਾਰ ਦੇ ਵਿੱਚ ਆਏ ਆ ਉਹ।
'ਚ ਆਏ, ਫਿਰ ਇੱਕ ਬੰਦਾ ਉੱਤਰ ਕੇ ਗੱਡੀ ਚੱਕਣ ਆਇਆ ਇੱਧਰ,
ਇੱਕ ਬੰਦਾ ਆਇਆ, ਸੈਲਫ ਮਾਰੀ ਇੱਥੇ ਉਹਨਾਂ ਨੇ ਆ ਕੇ, ਇੱਕ ਮਾਰੀ, ਦੋ ਮਾਰੀ, ਉਹ ਗੱਡੀ ਗਈ ਆ। ਉਹਦੀ ਗੱਡੀ ਜਦੋਂ ਇੱਥੋਂ ਨਿਕਲੀ ਇੱਥੇ ਤੱਕ ਗਈ ਆ, ਉੱਥੋਂ ਆ ਕੇ ਹਾਈ ਬੀਮ ਉਹਦੇ ਵੀ ਲਾਤੇ।
ਉੱਥੇ ਲਾਈਟਾਂ ਜਗਾਈਆਂ ਉਹਨਾਂ ਨੇ ਜਾ ਕੇ।
ਹਾਂ, ਪੂਰੇ ਹਾਈ ਬੀਮ ਲਾਏ ਉਹਨਾਂ ਨੇ ਪੂਰੇ।
ਹਾਂ, ਫਿਰ ਭਜਾ ਕੇ ਲੈ ਗਏ, ਫਿਰ ਨਹੀਂ
ਉਹ ਹਾਈ ਬੀਮ ਦੇ ਵਿੱਚ ਕੀ ਹੈ, ਕੈਮਰੇ ਦੇ ਵਿੱਚ ਲਾਈਟ ਪੈਂਦੀ ਆ ਜਦੋਂ ਉਹ
ਹਾਂ
ਉਹ ਆਂਦੀ ਨਹੀਂ ਹੈ।
ਰਿਫਲੈਕਸ਼ਨ ਹੁੰਦੀ ਆ, ਉਹ ਆਉਂਦਾ ਨਹੀਂ, ਨੰਬਰ ਪਲੇਟ ਨਹੀਂ ਆ ਰਹੀ।
ਹਾਂ, ਇਹ ਕੋਈ ਏਦਾਂ ਨਜ਼ਰ ਆ ਰਿਹਾ ਵੀ ਕਿ ਇੱਕ ਜਣਾ ਜਾਂ ਦੋ ਜਣੇ ਗੱਡੀ 'ਚ?
ਅਸੀਂ ਰਿਵਰਸ ਕਰ ਕਰਕੇ ਕਾਫੀ ਦੇਖਦੇ ਮੈਂ ਗੱਡੀ 'ਚ ਉਹ Alto ਗੱਡੀ ਦੇ ਵਿੱਚ ਦੋ ਜਾਣੇ ਸੀਗੇ, ਇੱਕ ਜਣਾ ਉੱਤਰ ਕੇ ਆ ਗਿਆ, ਇੱਕ ਜਣਾ ਵਾਈਟ ਕਲਰ ਦੀ ਟੀ-ਸ਼ਰਟ ਪਾਈ ਹੋਈ ਆ।
ਕੀ ਨਾਂ ਆ?
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਅੱਛਾ, ਪਿੰਡ ਕਿਹੜਾ?
ਪਿੰਡ ਮੈਂ ਡਰਾਈਵਰ ਹਾਂ ਮੈਂ ਜੀ ਗੱਡੀ ਦਾ।
ਤੁਸੀਂ ਖੁਦ ਡਰਾਈਵਰ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਆ ਤੁਸੀਂ?
ਹਾਂਜੀ, ਇਹ ਤਾਂ ਗੱਡੀ ਲੈ ਕੇ ਆਏ ਬਾਹਰੋਂ,
ਕਹਿਣਾ ਕੀ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਦਾ ਜ਼ਿਆਦਾ ਢਿੱਲਾ ਕੰਮ ਹੈ ਜੀ।
ਹਾਂ,
ਇਹਨਾਂ ਨੇ ਥੋੜ੍ਹਾ ਬਹੁਤਾ ਨਾਕਾ ਸ਼ਾਕਾ ਰਾਤ ਨੂੰ ਲਾ ਕੇ ਰੱਖਣਾ ਚਾਹੀਦਾ। ਹਾਂ
ਤੇ ਤੁਹਾਡੇ ਕਹਿਣ ਦਾ ਮਤਲਬ ਹੈਗਾ ਜੇ ਚੈਕਿੰਗ ਹੋਵੇ।
ਹਾਂ, ਨਾਕਾ ਲਾਇਆ ਤੇ ਨਹੀਂ ਇਹੋ ਜਿਹੀ ਵਾਰਦਾਤਾਂ ਹੋਣ। ਆਹ ਮਹੀਨਾ ਪਹਿਲਾਂ ਕਹਿੰਦੇ ਉਹਦੇ ਉਹ ਗੱਡੀ ਉਹ ਆਪਣੇ ਮੱਝ ਚੋਰੀ ਹੋ ਗਈ ਸੀ।
ਹਾਂ, ਗਰੀਬ ਬੰਦਾ ਤਾਂ ਕਈ ਵਾਰ ਲੋਨ ਲੈ ਕੇ ਹੀ, ਕਰਜ਼ਾ ਹੀ ਲੈ ਕੇ ਜਿਹੜੀ ਗੱਡੀ ਪਾਉਂਦਾ ਹੈਗਾ ਆ।
ਆਹ ਨਾਲ ਹੀ ਆ। ਹਾਂ, ਕਹਿੰਦੇ ਜਿਹਦੀ ਮੱਝ ਚੋਰੀ ਹੋਈ ਵਿਚਾਰਾ ਪਾਗਲ ਹੀ ਹੋ ਗਿਆ ਉਹ।
ਲੋਨ ਲੈ ਕੇ ਪਾਈਆਂ ਦੋਨਾਂ ਗੱਡੀਆਂ।
ਕਹਿੰਦਾ ਤੇ ਪੁਲਿਸ ਅੱਗੇ ਹੀ ਹੱਥ ਬਣ ਕੇ ਬੇਨਤੀ ਆ ਕਿ ਪੁਲਿਸ ਨੂੰ ਥੋੜ੍ਹਾ ਜਿਹਾ ਸਖਤ ਰਹਿਣਾ ਚਾਹੀਦਾ।